ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚੇ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੇ ਜਿਹੜੇ ਆਪਾਂ ਸ਼ਤਾਬਦੀ ਮਨਾ ਰਹੇ ਹਾਂ, ਉਹਦੇ ਬਾਰੇ ਆਪਾਂ ਹਰ ਰੋਜ਼ ਉਹਨਾਂ ਦੇ ਜੀਵਨ ਬਾਰੇ ਕਿਸੇ ਵਿਸ਼ੇਸ਼ ਪਹਿਲੂ ਦੇ ਉੱਤੇ ਆਪਾਂ ਕਿਤੇ ਗੱਲ ਕਰਦੇ ਹਾਂ, ਠੀਕ ਹੈ। ਅੱਜ ਆਪਾਂ ਗੁਰੂ ਤੇਗ ਬਹਾਦਰ ਜੀ ਦੀਆਂ ਯਾਤਰਾਵਾਂ ਬਾਰੇ ਗੱਲ ਕਰਾਂਗੇ। ਸਿੱਖ ਇਤਿਹਾਸ ਦੇ ਵਿੱਚ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਦਾ ਨਾਮ ਹੈ, ਜਿਨ੍ਹਾਂ ਨੇ ਬਹੁਤ ਜ਼ਿਆਦਾ ਯਾਤਰਾਵਾਂ ਜਿਹੜੀਆਂ ਨੇ ਕੀਤੀਆਂ ਨੇ ਸਿੱਖ ਧਰਮ ਦੇ ਪ੍ਰਚਾਰ ਦੇ ਲਈ, ਲੋਕਾਂ ਨੂੰ ਸਹੀ ਰਸਤੇ ਦੇ ਉੱਤੇ ਲਿਜਾਣ ਦੇ ਲਈ, ਲੋਕਾਂ ਨੂੰ ਸੱਚਾਈ ਬਾਰੇ ਦੱਸਣ ਦੇ ਲਈ। ਗੁਰੂ ਤੇਗ ਬਹਾਦਰ ਜੀ ਨੇ 1665 ਦੇ ਵਿੱਚ ਸਿਆਲ ਜਦੋਂ ਸ਼ੁਰੂ ਹੁੰਦਾ, ਉਹਨਾਂ ਦਿਨਾਂ ਦੇ ਵਿੱਚ ਆਪਣੇ ਪਰਿਵਾਰ ਦੇ ਸਮੇਤ ਅਨੰਦਪੁਰ ਸਾਹਿਬ ਤੋਂ ਸਮਾਜ ਭਲਾਈ ਦੇ ਲਈ, ਲੋਕਾਂ ਨੂੰ ਸਿੱਧੇ ਰਸਤੇ ਤੇ ਲਾਉਣ ਦੇ ਲਈ ਉਹਨਾਂ ਨੇ ਆਪਣੀਆਂ ਯਾਤਰਾਵਾਂ ਜਿਹੜੀਆਂ ਸਨ ਉਹ ਸ਼ੁਰੂ ਕੀਤੀਆਂ। ਗੁਰੂ ਤੇਗ ਬਹਾਦਰ ਜੀ ਨੇ ਪੁਆਧ ਦਾ ਇਲਾਕਾ ਅਤੇ ਮਾਲਵੇ ਦੇ ਇਲਾਕੇ ਦੇ ਵਿੱਚ ਆਪਣੀਆਂ ਪਹਿਲੀਆਂ ਯਾਤਰਾਵਾਂ ਜਿਹੜੀਆਂ ਸਨ ਉਹ ਸ਼ੁਰੂ ਕੀਤੀਆਂ। ਸੰਗਤਾਂ ਨੂੰ ਜਿੱਥੇ ਵੀ ਸੰਗਤਾਂ ਵੱਲੋਂ ਉਹਨਾਂ ਨੂੰ ਸੁਨੇਹਾ ਮਿਲਦਾ ਸੀ, ਉਹਨਾਂ ਦੇ ਦਰਸ਼ਨ ਕਰਨ ਦਾ, ਦੀਦਾਰੇ ਕਰਨ ਦੇ ਲਈ ਲੋਕ ਜਿਹੜੇ ਉਹਨਾਂ ਨੂੰ ਕੋਈ ਸੁਨੇਹਾ ਭੇਜਦੇ ਸਨ, ਤਾਂ ਗੁਰੂ ਜੀ ਆਪਣੇ ਪਰਿਵਾਰ ਸਮੇਤ, ਆਪਣੇ ਸੰਗਤ ਸਮੇਤ ਉਹਨਾਂ ਨੂੰ ਦਰਸ਼ਨ ਦੇਣ ਦੇ ਲਈ ਉੱਥੇ ਜਾਂਦੇ ਸਨ। ਲੋਕਾਂ ਨੂੰ ਸੱਚਾਈ ਤੇ ਚੱਲਣ ਦੇ ਲਈ, ਇਮਾਨਦਾਰੀ ਤੇ ਚੱਲਣ ਦੇ ਲਈ ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਜਿਹੜੇ ਸਨ ਉਹ ਦਿੱਤੇ। ਕੀਰਤਪੁਰ ਸਾਹਿਬ ਤੋਂ ਗੁਰੂ ਜੀ ਨੇ ਆਪਣੇ ਪਰਿਵਾਰ ਦੇ ਸਮੇਤ ਭਰਤਪੁਰ, ਘਨੌਰੀ, ਰੋਪੜ, ਇਹਨਾਂ ਇਲਾਕਿਆਂ ਦੇ ਵਿੱਚ ਯਾਤਰਾ ਜਿਹੜੀਆਂ ਨੇ ਸ਼ੁਰੂ ਆਪਣੀਆਂ ਕੀਤੀਆਂ। ਇਸ ਤੋਂ ਬਾਅਦ ਗੁਰੂ ਜੀ ਆਪਣੇ ਪਰਿਵਾਰ ਅਤੇ ਆਪਣੀ ਸੰਗਤ ਦੇ ਸਮੇਤ ਅਨੰਦਪੁਰ, ਜਿਹੜੇ ਖੇਤਰ ਉਹਨਾਂ ਦਿਨਾਂ ਦੇ ਵਿੱਚ ਹੜ੍ਹ ਦੇ ਨਾਲ ਖਰਾਬ ਹੋਏ ਸਨ, ਉਹਨਾਂ ਖੇਤਰਾਂ ਦੇ ਵਿੱਚ ਗੁਰੂ ਜੀ ਗਏ ਅਤੇ ਉੱਥੇ ਲੋਕਾਂ ਨੂੰ ਨਦੀ ਦੇ ਉੱਤੇ ਬੰਨ੍ਹ ਬੰਨ੍ਹਣ ਦੇ ਲਈ ਲੋਕਾਂ ਦੀ ਹੈਲਪ ਜਿਹੜੀ ਆ ਉਹਨਾਂ ਨੇ ਕੀਤੀ। ਇਸ ਤੋਂ ਬਾਅਦ ਗੁਰੂ ਜੀ ਮਕਾਰਪੁਰ, ਦਾਦੂ ਮਾਜਰਾ, ਫਗਵਾੜਾ, ਇਹਨਾਂ ਖੇਤਰਾਂ ਦੇ ਵਿੱਚ ਹੁੰਦੇ ਹੋਏ ਇੱਕ ਟਿੱਲਾ ਪਿੰਡ ਆ, ਉੱਥੇ ਪਹੁੰਚੇ, ਜਿੱਥੇ ਉੱਥੋਂ ਦੇ ਇੱਕ ਵਣਜਾਰੇ ਨੇ ਗੁਰੂ ਜੀ ਨੂੰ 9 ਟਕੇ ਮਤਲਬ ਭੇਟ ਕੀਤੇ, ਠੀਕ ਹੈ। ਟਕੇ ਮਤਲਬ ਇੱਕ ਜਿਵੇਂ ਆਪਣਾ ਰੁਪਇਆ ਹੈ, ਉਸ ਤਰੀਕੇ ਦੀ ਇੱਕ ਕਰੰਸੀ, ਠੀਕ ਹੈ ਨਾ। ਮਤਲਬ ਉਹਨੇ ਕਿਹਾ ਸੀਗਾ ਵੀ ਮੇਰੇ ਕੋਲ ਸਿਰਫ ਇੰਨੇ ਕੁ ਹੀ ਪੈਸੇ ਨੇ ਵੀ ਮੈਂ ਇਹੀ ਸਿਰਫ ਤੁਹਾਨੂੰ ਭੇਟ ਕਰ ਸਕਦਾ ਹਾਂ, ਠੀਕ ਹੈ ਨਾ। ਤੇ ਗੁਰੂ ਜੀ ਨੇ ਕਿਹਾ ਸੀ ਵੀ ਸ਼ਰਧਾ ਤੋਂ ਤੇਰੀ ਸੱਚੀ ਸ਼ਰਧਾ ਹੈ, ਤੇਰੀ ਸੱਚੀ ਸ਼ਰਧਾ ਦੇ ਨਾਲ ਜਿਹੜੇ ਤੇਰੇ 9 ਟਕੇ ਨੇ ਉਹ ਵੀ 9 ਲੱਖ ਦੇ ਬਰਾਬਰ ਨੇ, ਠੀਕ ਹੈ ਨਾ। ਤੇ ਇਸ ਤੋਂ ਬਾਅਦ ਉਹਨਾਂ ਦੇ ਇਸ ਵਚਨ ਦੇ ਨਾਲ ਉਸ ਪਿੰਡ ਦਾ ਨਾਮ ਨੌ ਲੱਖਾ ਜਿਹੜਾ ਸੀਗਾ ਉਹ ਪੈ ਗਿਆ। ਉਸ ਤੋਂ ਬਾਅਦ ਗੁਰੂ ਜੀ ਸੈਫਾਬਾਦ ਆਏ। ਸੈਫਾਬਾਦ ਜਿਹਨੂੰ ਹੁਣ ਆਪਾਂ ਬਹਾਦਰਗੜ੍ਹ ਕਹਿੰਦੇ ਆ, ਪਟਿਆਲੇ ਦੇ ਨਾਲ ਇੱਕ ਕਸਬਾ ਛੋਟਾ ਜਿਹਾ ਬਹਾਦਰਗੜ੍ਹ, ਉਹਨੂੰ ਉਸ ਸਮੇਂ ਸੈਫਾਬਾਦ ਕਿਹਾ ਜਾਂਦਾ ਸੀ। ਗੁਰੂ ਜੀ ਉੱਥੇ ਆਏ ਅਤੇ ਉੱਥੋਂ ਦੀ ਸੰਗਤ ਨੂੰ ਉਹਨਾਂ ਨੇ ਉਪਦੇਸ਼ ਜਿਹੜਾ ਸੀਗਾ ਉਹ ਦਿੱਤਾ। ਉਸ ਤੋਂ ਬਾਅਦ ਗੁਰੂ ਜੀ ਪਿੰਡ ਲਹਿਲ, ਜਿੱਥੇ ਹੁਣ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਸਥਾਪਿਤ ਹੈ, ਉੱਥੇ ਪਿੰਡ ਸੀਗਾ ਪਹਿਲਾਂ ਲਹਿਲ, ਠੀਕ ਹੈ। ਗੁਰੂ ਜੀ ਨੇ ਉੱਥੇ ਆ ਕੇ ਆਪਣਾ ਜਿਹੜਾ ਸੀਗਾ ਨਿਵਾਸ ਜਿਹੜਾ ਸੀ ਉਹ ਕੁਝ ਦਿਨਾਂ ਦੇ ਲਈ ਉੱਥੇ ਕੀਤਾ ਅਤੇ ਉੱਥੋਂ ਦੀ ਜਿਹੜੀ ਸੰਗਤ ਸੀ ਉਹਨੂੰ ਮਤਲਬ ਦਰਸ਼ਨ ਦੇ ਕੇ ਉਹਨਾਂ ਨੂੰ ਨਿਹਾਲ ਜਿਹੜਾ ਸੀਗਾ ਉਹ ਕੀਤਾ। ਅਤੇ ਉਸ ਤੋਂ ਬਾਅਦ ਉੱਥੇ ਇੱਕ ਸਿੱਖ ਸੀਗਾ ਗੁਰੂ ਜੀ ਦਾ ਨਾਨੂ, ਉਹਨਾਂ ਨੂੰ ਉਹਨਾਂ ਨੇ ਮੰਜੀ ਬਖਸ਼ੀ, ਠੀਕ ਹੈ। ਮੰਜੀ ਪ੍ਰਥਾ ਜਿਹੜੀ ਸੀਗੀ, ਕੁਝ ਬੱਚਿਆਂ ਨੂੰ ਪਤਾ ਜਿਹੜੇ SST ਪੜ੍ਹਦੇ ਨੇ, ਮੰਜੀ ਪ੍ਰਥਾ ਗੁਰੂ ਅਮਰਦਾਸ ਜੀ ਦੁਆਰਾ ਚਲਾਈ ਗਈ ਸੀ ਸਿੱਖ ਧਰਮ ਦੇ ਪ੍ਰਚਾਰ ਦੇ ਲਈ, ਠੀਕ ਹੈ ਜੀ। ਤੇ ਉਸ ਤੋਂ ਉਸੇ ਤਰੀਕੇ ਨਾਲ ਇੱਕ ਮੰਜੀ ਜਿਹੜੀ ਸੀ ਗੁਰੂ ਤੇਗ ਬਹਾਦਰ ਜੀ ਨੇ ਭਾਈ ਨਾਨੂ ਨੂੰ ਬਖਸ਼ੀ। ਇਸ ਖੇਤਰ ਦੇ ਵਿੱਚ ਸਿੱਖ ਧਰਮ ਦਾ ਪ੍ਰਚਾਰ ਕਰਨ ਦੇ ਲਈ ਉਹਨਾਂ ਦੀ ਡਿਊਟੀ ਮਤਲਬ ਲਗਾਈ ਗਈ। ਇਸ ਤੋਂ ਬਾਅਦ ਗੁਰੂ ਜੀ ਫਰਵਰੀ, ਭੈਣੀ, ਫਰਵਾਹੀ ਅਤੇ ਹੰਡਿਆਇਆ ਪਹੁੰਚੇ। ਉਹਨਾਂ ਖੇਤਰਾਂ ਦੇ ਵਿੱਚ ਇੱਕ ਰੋਗ ਸੀਗਾ ਉਸ ਸਮੇਂ ਚੱਲ ਰਿਹਾ ਸੀਗਾ, ਤਪਾਲੀ ਰੋਗ ਉਹਨੂੰ ਕਿਹਾ ਜਾਂਦਾ ਸੀ। ਵੀ ਸਰੀਰ ਦੇ ਉੱਤੇ ਫੋੜੇ ਨਿਕਲਦੇ ਸਨ ਤੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਜਿਹੜਾ ਕਸ਼ਟ ਜਿਹੜਾ ਸੀਗਾ ਉਹ ਹੁੰਦਾ ਸੀ। ਗੁਰੂ ਜੀ ਨੇ ਉਸ ਖੇਤਰ ਦੇ ਵਿੱਚ ਰਹਿ ਕੇ ਉਹਨਾਂ ਲੋਕਾਂ ਨੂੰ ਉਸ ਰੋਗ ਤੋਂ ਨਿਜਾਤ ਜਿਹੜੀ ਸੀਗੀ ਉਹ ਅਤੇ ਦਵਾਈ, ਅਤੇ ਉੱਥੇ ਇੱਕ ਬਹੁਤ ਹੀ ਵਧੀਆ ਗੁਰੂ ਘਰ ਜਿਹੜਾ ਸੀਗਾ ਮਾੜੀਸਰ, ਉਹਨਾਂ ਦੀ ਗੁਰੂ ਜੀ ਦੀ ਯਾਦ ਦੇ ਵਿੱਚ ਸੁਸ਼ੋਭਿਤ ਜਿਹੜਾ ਉਹ ਹੋਇਆ। ਉਸ ਤੋਂ ਬਾਅਦ ਗੁਰੂ ਜੀ ਉਸ ਤੋਂ ਅੱਗੇ ਚੱਲੇ ਅਤੇ ਉਹਨਾਂ ਨੇ ਉਸ ਖੇਤਰ ਦੇ ਵਿੱਚ ਕਾਫੀ ਜ਼ਿਆਦਾ ਪਿੰਡਾਂ ਦੇ ਵਿੱਚ ਜਾ ਕੇ ਸਿੱਖ ਧਰਮ ਦਾ ਪ੍ਰਚਾਰ ਕੀਤਾ ਅਤੇ ਲੋਕਾਂ ਨੂੰ ਸਿੱਧੇ ਰਸਤੇ ਉੱਤੇ ਲਿਜਾਣ ਦੇ ਲਈ ਉਹਨਾਂ ਲੋਕਾਂ ਨੂੰ ਕਿਹਾ। ਉਸ ਤੋਂ ਬਾਅਦ ਇੱਕ ਪਿੰਡ ਹੈ ਉੱਥੇ ਜੋਗਾ ਰੱਲਾ, ਜਿਹਨੂੰ ਅੱਜ ਕੱਲ੍ਹ ਜੋਗਾ ਰੱਲਾ ਪਿੰਡ ਕਿਹਾ ਜਾਂਦਾ, ਕਾਫੀ ਮਸ਼ਹੂਰ ਪਿੰਡ ਆ ਵੀ। ਉੱਥੋਂ ਦਾ ਕੋਈ ਇੱਕ ਮਤਲਬ ਜਿਵੇਂ ਆਪਾਂ ਚੌਧਰੀ ਕਹਿ ਲਓ, ਜੋਗਾ ਸੀਗਾ ਉਹਦਾ ਨਾਮ, ਠੀਕ ਹੈ, ਮਤਲਬ ਲੋਕਾਂ ਦੇ ਕੰਮ ਨਹੀਂ ਸੀ ਆਉਂਦਾ, ਠੀਕ ਹੈ ਨਾ। ਗੁਰੂ ਜੀ ਨੇ ਉਹਨੂੰ ਸਿੱਧੇ ਰਸਤੇ ਤੇ ਪਾਇਆ, ਠੀਕ ਹੈ, ਤੇ ਉਹਨੂੰ ਮਤਲਬ ਲੋਕਾਂ ਜੋਗਾ ਜਿਹੜਾ ਸੀਗਾ ਉਹ ਕੀਤਾ। ਇਸ ਕਰਕੇ ਉਸ ਪਿੰਡ ਦਾ ਨਾਮ ਜੋਗਾ ਰੱਲਾ ਜਿਹੜਾ ਸੀਗਾ ਉਹ ਪੈ ਗਿਆ। ਇਸ ਤੋਂ ਬਾਅਦ ਗੁਰੂ ਜੀ ਉੱਥੋਂ ਚੱਲ ਕੇ ਭੂੰਦੜ, ਇਹਨਾਂ ਖੇਤਰਾਂ ਵਿੱਚੋਂ ਹੁੰਦੇ ਹੋਏ ਕਾਫੀ ਅੱਗੇ ਜਿਹੜੇ ਸਨ ਉਹ ਮਾਲਵੇ ਦੇ ਖੇਤਰਾਂ ਵਿੱਚ ਗਏ ਅਤੇ ਉਹਨਾਂ ਖੇਤਰਾਂ ਦੇ ਵਿੱਚ ਲੋਕਾਂ ਨੂੰ ਵੱਡੇ ਪੱਧਰ ਦੇ ਉੱਤੇ ਆਪਣੇ ਦਰਸ਼ਨ ਦੇ ਕੇ ਉਹਨਾਂ ਨੂੰ ਨਿਹਾਲ ਜਿਹੜਾ ਸੀਗਾ ਉਹ ਕੀਤਾ। ਇਸ ਤੋਂ ਬਾਅਦ ਗੁਰੂ ਜੀ ਧਮਤਾਨ ਸਾਹਿਬ ਵਾਲੇ ਖੇਤਰ ਦੇ ਵਿੱਚ, ਜਿਹੜਾ ਹੁਣ ਗੁਰੂ ਘਰ ਧਮਤਾਨ ਸਾਹਿਬ ਹੈ, ਇਸ ਪਿੰਡ ਦੇ ਵਿੱਚ ਆਏ ਅਤੇ ਸੰਗਤਾਂ ਨੂੰ ਦਰਸ਼ਨ ਦੇ ਕੇ ਇਹਨਾਂ ਨੂੰ ਨਿਹਾਲ ਕੀਤਾ। ਇੱਥੇ ਗੁਰੂ ਜੀ ਨੂੰ ਔਰੰਗਜ਼ੇਬ ਦੇ ਸਿਪਾਹੀਆਂ ਨੇ ਗ੍ਰਿਫਤਾਰ ਕਰ ਲਿਆ, ਠੀਕ ਹੈ, ਤੇ ਗੁਰੂ ਜੀ ਨੂੰ ਦਿੱਲੀ ਲੈ ਕੇ ਜਾਇਆ ਗਿਆ। ਉੱਥੋਂ ਉਸ ਸਮੇਂ ਔਰੰਗਜ਼ੇਬ ਜਿਹੜਾ ਸੀਗਾ ਉਹ ਅਸਾਮ ਦੇ ਉੱਤੇ ਹਮਲਾ ਕਰਨ ਦੇ ਲਈ ਉਸਨੇ ਆਪਣੇ ਇੱਕ ਸੈਨਾਪਤੀ ਜਿਹਦਾ ਨਾਮ ਰਾਜਾ ਰਾਮ ਸਿੰਘ ਸੀਗਾ, ਉਹਨੂੰ ਭੇਜਿਆ, ਮਤਲਬ ਭੇਜਣ ਦੀ ਤਿਆਰੀ ਉਹ ਕਰ ਰਿਹਾ ਸੀ। ਤੇ ਰਾਜਾ ਰਾਮ ਜਿਹੜਾ ਸੀਗਾ, ਉਹ ਇਸ ਚੀਜ਼ ਤੋਂ ਡਰਦਾ ਸੀ, ਕਿਉਂਕਿ ਉਹਨੂੰ ਪਤਾ ਸੀ ਵੀ ਜੇ ਮੈਂ ਅਸਾਮ ਦੇ ਉੱਤੇ ਹਮਲਾ ਕੀਤਾ ਤਾਂ ਮੈਨੂੰ ਕਾਫੀ ਜ਼ਿਆਦਾ ਨੁਕਸਾਨ ਹੋਏਗਾ, ਕਿਉਂਕਿ ਪਹਿਲਾਂ ਵੀ ਉੱਥੇ ਇੱਕ ਵਾਰ ਹਮਲਾ ਕੀਤਾ ਗਿਆ ਸੀ, ਜਿਸ ਕਾਰਨ ਜਿਹੜਾ ਹਮਲਾ ਜਿਹੜਾ ਸੀਗਾ ਉਹ ਮਤਲਬ ਅਸਫਲ ਹੋ ਗਿਆ ਸੀ। ਉਸ ਤੋਂ ਬਾਅਦ ਉਸ ਦੀ ਰਾਣੀ ਜਿਹੜੀ ਸੀਗੀ, ਉਸ ਨੇ ਗੁਰੂ ਤੇਗ ਬਹਾਦਰ ਜੀ ਨੂੰ ਮਿਲ ਕੇ ਰਾਮ ਸਿੰਘ ਨੂੰ ਵੀ ਤੁਸੀਂ ਗੁਰੂ ਜੀ ਨੂੰ ਮਿਲੋ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ, ਉਹਨਾਂ ਨਾਲ ਸਲਾਹ ਕਰੋ, ਫਿਰ ਤੁਹਾਡਾ ਜਿਹੜਾ ਹਮਲਾ ਹੈ ਉਹ ਕਾਮਯਾਬ ਜਿਹੜਾ ਸੀਗਾ ਉਹ ਹੋਏਗਾ। ਜਿਹੜਾ ਰਾਮ ਸਿੰਘ ਸੀਗਾ, ਉਹ ਗੁਰੂ ਜੀ ਨੂੰ ਮਿਲਿਆ ਅਤੇ ਗੁਰੂ ਜੀ ਦੇ ਨਾਲ ਉਹਨੇ ਗੱਲ ਕੀਤੀ। ਗੁਰੂ ਜੀ ਨੇ ਉਹਨਾਂ ਨੂੰ ਜਿੱਤ ਦੇ ਲਈ ਆਸ਼ੀਰਵਾਦ ਦਿੱਤਾ। ਇਸ ਤੋਂ ਬਾਅਦ ਰਾਮ ਸਿੰਘ ਨੇ ਔਰੰਗਜ਼ੇਬ ਦੇ ਨਾਲ ਗੱਲ ਕਰਕੇ ਗੁਰੂ ਜੀ ਨੂੰ ਰਿਹਾ ਕਰਵਾਇਆ। ਉਸ ਤੋਂ ਬਾਅਦ ਗੁਰੂ ਜੀ ਪੂਰਬ ਵਾਲੇ ਪਾਸੇ, ਦਿੱਲੀ ਤੋਂ ਪੂਰਬ ਵਾਲੇ ਪਾਸੇ, ਉੱਤਰ ਪ੍ਰਦੇਸ਼ ਵਾਲੀ ਸਾਈਡ ਜਿਹੜਾ ਸੀਗਾ, ਉਹ ਸਿੱਖ ਧਰਮ ਦੇ ਪ੍ਰਚਾਰ ਦੇ ਲਈ ਗਏ। ਉਸ ਤੋਂ ਬਾਅਦ ਆਪ ਮਥੁਰਾ, ਆਗਰਾ, ਇਹਨਾਂ ਖੇਤਰਾਂ ਦੇ ਵਿੱਚ ਉਹ ਗਏ, ਇਲਾਹਾਬਾਦ, ਇਹਨਾਂ ਖੇਤਰਾਂ ਵਿੱਚ ਜਾ ਕੇ ਉੱਥੋਂ ਗੁਰੂ ਜੀ ਬਨਾਰਸ ਜਿਹੜੇ ਸਨ ਉਹ ਪਹੁੰਚੇ। ਉੱਥੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਬਹੁਤ ਵਧੀਆ ਗੁਰੂ ਘਰ ਜਿਹੜਾ ਹੈ ਉਹ ਬਣਿਆ ਹੋਇਆ। ਉੱਥੋਂ ਜਿਹੜੇ ਗੁਰੂ ਘਰ ਆ, ਉਹਦਾ ਨਾਮ ਨੀਚੀ ਬਾਗ ਬੜੀ ਸੰਗਤ ਸਾਹਿਬ ਜਿਹੜਾ ਸੀਗਾ ਉਹ ਰੱਖਿਆ ਗਿਆ। ਇਸ ਤੋਂ ਬਾਅਦ ਗੁਰੂ ਜੀ ਉਸ ਏਰੀਏ ਦੀ ਸੰਗਤਾਂ ਨੂੰ ਦਰਸ਼ਨ ਦੇ ਕੇ ਸਿੱਧੇ ਰਸਤੇ ਪਾਉਂਦੇ ਹੋਏ ਅੱਗੇ ਪਟਨਾ ਵੱਲ ਨੂੰ ਚਲੇ ਗਏ। ਉੱਥੇ ਹੀ ਉਹਨਾਂ ਨੇ ਆਪਣੀ ਮਾਤਾ, ਆਪਣੀ ਪਤਨੀ ਨੂੰ ਉੱਥੇ ਪਟਨਾ ਸਾਹਿਬ ਦੇ ਵਿੱਚ ਛੱਡ ਕੇ ਆਪ ਉਹ ਅੱਗੇ ਚਲੇ ਗਏ। ਉਸੇ ਪਟਨਾ ਸਾਹਿਬ ਵਿੱਚ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਜਿਹੜਾ ਸੀਗਾ ਉਹ ਹੋਇਆ। ਅਸਾਮ ਦੇ ਵਿੱਚ ਗੁਰੂ ਜੀ ਰਾਮ ਸਿੰਘ ਦੇ ਨਾਲ ਗਏ, ਉੱਥੇ ਉਹਨਾਂ ਨੂੰ ਮਿਲਿਆ ਤਾਂ ਉੱਥੇ ਉਹਨਾਂ ਨੇ ਜਦੋਂ ਜਿਹਦੇ ਰਾਜ ਤੇ ਅਸਾਮ ਤੇ ਹਮਲਾ ਕਰਨਾ ਸੀ, ਉੱਥੋਂ ਦੇ ਰਾਜੇ ਦੇ ਨਾਲ ਗੁਰੂ ਜੀ ਨੇ ਉਹਨਾਂ ਦੀ ਮਤਲਬ ਗੱਲਬਾਤ ਕਰਵਾਈ ਤੇ ਉਹਨਾਂ ਦੀ ਆਪਸ ਦੇ ਵਿੱਚ ਸੰਧੀ ਜਿਹੜੀ ਸੀਗੀ ਉਹ ਕਰਵਾ ਦਿੱਤੀ। ਇਹਦੇ ਨਾਲ ਰਾਮ ਸਿੰਘ ਬਿਨਾਂ ਲੜੇ ਹੀ ਉਸ ਏਰੀਏ ਨੂੰ ਉਹਨੇ ਜਿੱਤ ਲਿਆ। ਉਸ ਖੇਤਰ ਦੇ ਵਿੱਚ ਗੁਰੂ ਜੀ ਨੇ ਕਾਫੀ ਸਮਾਂ ਤੱਕ ਰਹੇ ਅਤੇ ਉਸ ਤੋਂ ਬਾਅਦ ਗੁਰੂ ਜੀ ਢਾਕਾ ਹੁੰਦੇ ਹੋਏ ਵਾਪਸ ਪਟਨਾ ਸਾਹਿਬ ਜਿਹੜੇ ਸਨ ਉਹ ਆ ਗਏ। ਇਸ ਤਰੀਕੇ ਨਾਲ ਗੁਰੂ ਜੀ ਇੱਕ ਲੰਮੀ ਯਾਤਰਾ ਸਮਾਜ ਦੇ ਵਿੱਚ ਲੋਕਾਂ ਨੂੰ ਸੱਚਾਈ ਦੇ ਰਸਤੇ ਦੇ ਉੱਤੇ ਤੋਰਦੇ ਹੋਏ ਉਹਨਾਂ ਨੇ ਆਪਣੀ ਯਾਤਰਾ ਜਿਹੜੀ ਸੀਗੀ ਉਹ ਪਟਨਾ ਸਾਹਿਬ ਆ ਕੇ ਪੂਰੀ ਕੀਤੀ। ਉਹਨਾਂ ਦੁਆਰਾ ਦਿਖਾਏ ਗਏ ਰਸਤੇ ਅਤੇ ਉਹਨਾਂ ਦੁਆਰਾ ਉਹਨਾਂ ਦੇ ਚਰਨ ਛੋਹ ਪ੍ਰਾਪਤ ਸਥਾਨਾਂ ਦੇ ਉੱਤੇ ਅੱਜ ਵੀ ਉਹ ਕਾਫੀ ਵੱਡੇ ਅਤੇ ਮਹੱਤਵਪੂਰਨ ਗੁਰੂ ਘਰ ਜਿਹੜੇ ਨੇ ਉਹ ਸੁਸ਼ੋਭਿਤ ਹੋ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।